ਜਿਹੜੀ ਕਾਊਂਟਰ ਇੰਟੈਲੀਜੈਂਸੀ, CID, IB ਤੇ ਜਿਹੜੀਆਂ ਹੋਰ ਏਜੰਸੀਆਂ ਨੇ ਦੇਸ਼ ਦੀਆਂ ਵੱਖ-ਵੱਖ, ਮੈਨੂੰ ਮੈਂਟਲੀ ਤੌਰ ਤੇ ਬਾਰ-ਬਾਰ ਬੁਲਾ ਕੇ ਇੰਨਾ ਹਰਾਸਮੈਂਟ ਮੇਰਾ ਕੀਤਾ ਜਾ ਰਿਹਾ। ਕਦੀ ਕਿਸੇ ਦਫ਼ਤਰ ਦੇ ਵਿੱਚ, ਕਦੀ ਚੰਡੀਗੜ੍ਹ, ਕੋਈ ਕਹਿੰਦਾ ਚੰਡੀਗੜ੍ਹ ਤੋਂ ਲੈਟਰ ਆ ਗਈ, ਕੋਈ ਕਹਿੰਦਾ ਦਿੱਲੀ ਤੋਂ ਲੈਟਰ ਆਈ ਆ, ਕਦੀ ਅੰਮ੍ਰਿਤਸਰ ਬੁਲਾਇਆ ਜਾਂਦਾ ਆ। ਅੱਜ ਸਾਡੀ ਜਿਹੜੀ ਆ CIA counter intelligence ਜਿਹੜੀ ਆ, ਉਹਨਾਂ ਦੀ ਜਿਹੜੀ ਬ੍ਰਾਂਚ ਸੀ ਜਿਹੜੀ ਆ, ਕ੍ਰਾਈਮ ਬ੍ਰਾਂਚ ਦੇ ਦਫ਼ਤਰ ਦੇ ਵਿੱਚ ਸਾਡੀ ਪੇਸ਼ੀ ਸੀ। ਸਾਨੂੰ ਸਮਨਿੰਗ ਹੋਈ ਸੀ ਵੀ ਤੁਸੀਂ ਪੇਸ਼ ਹੋਣਾ ਆ। ਉਹਨਾਂ ਨੇ ਸਵੇਰ ਦੇ ਆਪਾਂ ਉੱਥੇ 10 ਵਜੇ ਦੇ ਗਏ ਆ ਤੇ ਹੁਣ ਜਿਹੜਾ ਵਾ ਸਮਾਂ ਜਿਹੜਾ ਵਾ ਉਹ ਤਕਰੀਬਨ ਹੋ ਚੁੱਕਿਆ ਆ, ਇਸ ਟਾਈਮ 5 ਵੱਜ ਚੁੱਕੇ ਆ ਤਕਰੀਬਨ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੰਨਾ ਚਿਰ ਹਰਾਸਮੈਂਟ ਬਿਠਾ ਕੇ, 6-6, 7-7 ਘੰਟੇ ਬਿਠਾ ਕੇ, ਕਦੀ ਕਿਸੇ ਅਫਸਰ ਵੱਲੋਂ ਪੁੱਛਗਿੱਛ ਕੀਤੀ ਜਾਂਦੀ, ਕਦੀ ਕਿਸੇ ਵੱਲੋਂ, ਕਦੀ ਅਜਨਾਲਾ ਇਨਸੀਡੈਂਟ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਆ, ਕਦੀ ਡਿਬਰੂਗੜ੍ਹ ਦੇ ਵਿੱਚ ਜਿਹੜੇ ਨਜ਼ਰਬੰਦ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਕਦੀ ਹੋਰ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਵਿੱਚ ਬੈਠੇ ਆ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਤੇ ਇਹ ਪੇਸ਼ੀਆਂ ਜੋ ਹੋ ਰਹੀਆਂ ਵਾ, ਇਹ ਸਾਰੇ ਜਿਹੜੇ ਬਾਹਰ ਬੈਠੇ ਹੋਏ ਆ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਪਰ ਸਹੀ ਮਾਇਨੇ ਦੇ ਵਿੱਚ ਸਰਕਾਰੀ ਸੰਦਾਂ ਵਾਲਾ ਕੰਮ ਕਰ ਰਹੇ ਆ। ਬਾਹਰ ਬੈਠੇ ਬੈਠੇ ਉੱਥੋਂ ਦਾ ਕੋਈ ਬਿਆਨ ਜਾਰੀ ਕਰ ਦਿੰਦੇ ਆ, ਕਦੀ ਲਿਸਟਾਂ ਜਾਰੀ ਕਰ ਦਿੰਦੇ ਆ, ਤੇ ਜਿਹੜੀਆਂ ਭੁਗਤਣੀਆਂ ਸਾਨੂੰ ਪੰਜਾਬ 'ਚ ਬੈਠਿਆਂ ਨੂੰ ਪੈਂਦੀਆਂ। ਪਰਸੋਂ ਮੇਰੇ ਘਰ CIA staff ਪਿਆ, ਪਿਛਲੇ ਸ਼ਨੀਵਾਰ ਵੀ ਮੇਰੇ ਜ਼ਿਲ੍ਹਾ ਪ੍ਰਸ਼ਾਸਨ ਆਇਆ, ਇੱਕ ਦਿਨ ਮੇਰੇ ਕਾਊਂਟਰ ਇੰਟੈਲੀਜੈਂਸੀ ਵਾਲੇ ਕੱਲ੍ਹ ਫੇਰ ਮੇਰੇ ਕੋਲ ਆਏ ਤੇ ਅੱਜ ਮੈਨੂੰ ਪੇਸ਼ ਹੋਣ ਲਈ ਲਗਾਤਾਰ ਮੇਰਾ ਫੋਨ ਵੀ ਜ਼ਬਤ ਕੀਤਾ। ਸੋ ਇਹ ਬਾਹਰ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਤੁਸੀਂ ਬਾਹਰ ਬੈਠ ਕੇ ਜਿਹੜੇ ਫੇਸਬੁੱਕ ਦੇ ਵਿਦਵਾਨ ਹੋ, ਤੁਹਾਡੀਆਂ ਮਿਹਰਬਾਨੀਆਂ ਦੇ ਸਦਕਾ ਹੀ ਅੱਜ ਸਾਨੂੰ ਇੰਨਾ ਕੁਝ ਹਰਾਸਮੈਂਟ, ਇੰਨਾ ਕੁਝ ਝੱਲਣਾ ਪੈ ਰਿਹਾ। ਤੇ ਤੁਸੀਂ ਸਾਡੇ ਤੇ ਜਿਹੜੇ ਫੇਕ ਆਈਡੀਆਂ ਤੋਂ ਸਾਨੂੰ ਗਦਾਰੀ ਦੇ ਤਗਮੇ ਦਿੰਦੇ ਹੋ, ਸਾਨੂੰ ਤੁਸੀਂ ਕਦੀ ਸਰਕਾਰੀ ਗਵਾਹ ਕਰ ਦਿੰਦੇ ਹੋ ਆਪਣੇ ਆਪ ਲੈ ਕੇ, ਤੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ, ਤੇ ਤੁਹਾਡੀਆਂ ਭਾਵਨਾਵਾਂ ਦੇ ਵਹਾਅ ਦੇ ਵਿੱਚ ਆ ਕੇ ਸਾਨੂੰ ਧੀਆਂ ਭੈਣਾਂ ਦੀਆਂ ਗੰਦੀਆਂ ਗਾਲਾਂ, ਕਦੇ ਸਾਡੀਆਂ ਫੋਟੋਆਂ ਐਡਿਟ ਕੀਤੀਆਂ ਜਾਂਦੀਆਂ ਵਾ, ਕਦੇ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਵਾ। ਇਹ ਸਭ ਬਾਹਰ ਬੈਠੇ ਫੇਸਬੁੱਕੀ ਵਿਦਵਾਨਾਂ ਦੀ ਬਦੌਲਤ ਹੋ ਰਿਹਾ ਸਾਰਾ ਕੁਝ। ਤੁਸੀਂ ਕਰ ਰਹੇ ਹੋ ਬਾਹਰ ਲਿਖ ਕੇ, ਸਾਨੂੰ ਭੁਗਤਣਾ ਪੈ ਰਿਹਾ ਆ। ਸਾਡਾ ਗੁਨਾਹ ਕੀ ਆ ਦੱਸੋ? ਸਾਡਾ ਗੁਨਾਹ ਇਹ ਆ ਵੀ ਇੰਨਾ ਕੁਝ ਸਿੱਖਾਂ ਦਾ ਘਾਣ ਹੋਣ ਦੇ ਬਾਵਜੂਦ ਵੀ ਨੌਜਵਾਨਾਂ ਦਾ ਇੰਡੀਅਨ ਸਟੇਟ ਨੇ ਕ੍ਰੈਕਡਾਊਨ ਕੀਤਾ ਅਜਨਾਲਾ ਇਨਸੀਡੈਂਟ ਦੇ ਕਰਕੇ, ਜਦ ਕਿ ਸਾਰਿਆਂ ਨੂੰ ਪਤਾ ਵਾ, ਸਾਰੀ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਪਤਾ ਆ ਕੌਣ ਸਹੀ ਆ, ਕੌਣ ਸੱਚਾ ਤੇ ਕੌਣ ਝੂਠਾ, ਕੌਣ ਸਰਕਾਰੀ ਆ ਤੇ ਕੌਣ ਪੰਥਕ ਵਾ। ਆਪਾਂ ਸਪਸ਼ਟੀਕਰਨ ਸਿਰਫ ਗੁਰੂ ਸਾਹਿਬ ਨੂੰ ਦੇਣ ਦਾਰ ਆ, ਪਰ ਅੱਜ ਜਦੋਂ ਜਿਹੜੀ ਸੀਮਾ ਜਿਹੜੀ ਆ ਸਿਰ ਤੋਂ ਪਾਣੀ ਲੰਘ ਹੀ ਚੁੱਕਾ ਆ, ਅੱਜ ਥੱਕ ਹਾਰ ਕੇ ਸਾਨੂੰ ਇਹ ਬੋਲਣ ਦੇ ਉੱਤੇ ਮਜਬੂਰ ਕੀਤਾ ਜਾਂਦਾ ਆ। ਆਪਾਂ 2.5 ਸਾਲ ਤੋਂ ਬਿਲਕੁਲ ਚੁੱਪ ਸੀ ਵੀ ਕਿਸੇ ਦੇ ਲਈ ਕੁਝ ਨਹੀਂ ਬੋਲਣਾ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਪਰ ਤੁਸੀਂ ਸਾਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਆ। ਜਿਸ ਤਰੀਕੇ ਦੇ ਨਾਲ ਗੁਰਪ੍ਰੀਤ ਹਰੀਨੋ ਚੁੱਪ ਕਰਦਾ ਹੁੰਦਾ ਸੀ ਬਾਈ ਸਾਡਾ, ਜਿਹਦਾ ਕਤਲ ਹੋ ਗਿਆ, ਉਹਨੂੰ ਚੁੱਪ ਵੀ ਕਰਾਉਂਦੇ ਸੀ, ਪਰ ਤੁਸੀਂ ਬਾਹਰੋਂ ਕੋਈ ਨਾ ਕੋਈ ਵੀਡੀਓਗ੍ਰਾਫੀ ਕਰਕੇ ਤੇ ਉਹਨੂੰ ਮਜਬੂਰ ਕਰ ਦਿੰਦੇ ਹੁੰਦੇ ਸੀ ਬੋਲਣ ਦੇ ਉੱਤੇ। ਤੇ ਉਸੇ ਮਜਬੂਰੀ ਦਾ ਫਾਇਦਾ ਚੱਕਦੇ ਹੋਏ ਉਸ ਭਾਈ ਗੁਰਪ੍ਰੀਤ ਸਿੰਘ ਹਰੀਨੋ ਦਾ ਕਤਲ ਹੋਇਆ ਫਰੀਦਕੋਟ ਦੇ ਵਿੱਚ।
ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਆ। ਉਹ ਜਿਹੜਾ ਵਾ, ਜਿਹੜਾ ਸਾਰਾ ਕੁਝ ਵਾ, ਅੰਦਰ ਦੇਖ ਰੇਖ ਵਾ, ਇਨਵੈਸਟੀਗੇਸ਼ਨ ਦੇ ਅੰਦਰ ਵਾ। ਕਿਸੇ ਤੋਂ ਵੀ ਕੋਈ ਚੀਜ਼, ਕੋਈ ਕਿਸੇ ਤੋਂ ਵੀ ਚੀਜ਼, ਕਿਸੇ ਤਰੀਕੇ ਦੀ ਕੋਈ ਭੁੱਲ ਤੇ ਪਰਦਾ ਨਹੀਂ ਰਹਿ ਜਾਣਾ। ਸਾਰਾ ਕੁਝ ਦੁਨੀਆ ਦੇ ਸਾਹਮਣੇ ਆ। ਤੇ ਉਸ ਤੋਂ ਬਾਵਜੂਦ ਸਾਡਾ ਕਸੂਰ ਇਹ ਆ ਵੀ ਆਪਾਂ ਭਾਈ ਗੁਰਪ੍ਰੀਤ ਸਿੰਘ ਹਰੀਨੋ ਦੇ ਪਰਿਵਾਰ ਦਾ ਤੇ ਉਹਦਾ ਸਾਥ ਦੇ ਰਹੇ ਆ, ਉਹਦੇ ਮਰਨ ਤੋਂ ਬਾਅਦ, ਉਹਦੇ ਕਤਲ ਤੋਂ ਬਾਅਦ ਉਹਦੇ ਪਰਿਵਾਰ ਦੇ ਨਾਲ ਖੜੇ ਆ। ਸਾਡਾ ਕਸੂਰ ਇਹ ਆ, ਜਿਨ੍ਹਾਂ ਨੂੰ ਇੰਗਲੈਂਡ ਦੀਆਂ ਧਰਤੀਆਂ ਦੇ ਭਾਈ ਅਵਤਾਰ ਸਿੰਘ ਖੰਡੇ ਵਰਗਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਨਾਲ ਖੜੇ ਆ। ਸਾਡਾ ਕਸੂਰ ਇਹ ਆ ਵੀ ਜਿਹੜੀ ਰਾਜਸ਼ਾਹੀ ਪਾਤਸ਼ਾਹੀ ਦਾਅਵਾ ਮੰਗਦੀ ਹੋਈ ਧਿਰ, ਜਿਹੜੀ 40 ਸਾਲ ਤੋਂ ਖਾਲਿਸਤਾਨ ਦੀ ਗੱਲਬਾਤ ਕਰ ਰਹੇ ਆ, ਨਾ ਸਰਦਾਰ ਸਿਮਰਨਜੀਤ ਸਿੰਘ ਮਾਨ ਵਿਕਿਆ, ਨਾ ਝੁਕਿਆ, ਨਾ ਡਰਿਆ, ਨਾ ਉਹਨੇ ਸਮਝੌਤੇ ਕੀਤੇ ਆ। ਆਪਾਂ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਕਰਕੇ ਸਾਨੂੰ ਸਟੇਟ ਵੱਲੋਂ ਬਾਰ-ਬਾਰ ਧਮਕੀਆਂ ਤੇ ਬਾਰ-ਬਾਰ ਏਜੰਸੀਆਂ ਵੱਲੋਂ ਬੁਲਾਇਆ ਜਾ ਰਿਹਾ, ਹਰਾਸਮੈਂਟ ਕੀਤਾ ਜਾ ਰਿਹਾ। ਤੇ ਪੰਥਕ ਜਿਹੜੇ ਮਖੌਟਾ ਪਾ ਕੇ ਇਹਦੇ ਵਿੱਚ ਫੇਸਬੁੱਕ ਤੇ ਲਿਖਦੇ ਆ, ਆਪ ਉਹਨਾਂ ਦਾ ਕੀ ਕਿਰਦਾਰ ਵਾ ਜਿਹੜੇ ਸਾਨੂੰ ਕਹਿਣਗੇ? ਕਈ ਪੰਥਕ ਮਖੌਟੇ ਦੇ ਵਿੱਚ ਵਕੀਲ ਇਦਾਂ ਦੇ ਆ ਜਿਹੜੇ ਆਪਣਾ ਵੱਡੀਆਂ ਵੱਡੀਆਂ ਗੱਲਾਂ ਬਾਤਾਂ ਕਰ ਦਿੰਦੇ ਆ ਇੰਟਰਨੈਟ ਤੇ ਤੇ ਇੰਟਰਵਿਊਆਂ ਤੇ ਬੈਠ ਕੇ, ਤੇ ਬਾਅਦ ਵਿੱਚ ਜਦੋਂ ਮੁੰਡੇ ਫੜੇ ਜਾਂਦੇ ਆ ਕਿਸੇ ਕੇਸ ਦੇ ਵਿੱਚ, ਕੋਈ ਚੈਟ ਦੇ ਵਿੱਚ, ਕਿਸੇ ਗਰੁੱਪ ਦੇ ਵਿੱਚ, ਤੇ ਫਿਰ ਬਾਅਦ ਚ ਡਿਨਾਈ ਕਰ ਦਿੰਦੇ ਇੰਟਰਵਿਊ 'ਚ ਵੀ ਸਾਡੇ ਉਹ ਬੰਦੇ ਹੀ ਨਹੀਂ ਸੀ ਹੈਗੇ। ਭਾਈ, ਜਦੋਂ ਬੰਦੇ ਤੁਹਾਡੀ ਭਾਵਨਾ ਦੇ ਨਾਲ ਚੱਲੇ ਸੀ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ, ਤੇ ਫਿਰ ਜਦੋਂ ਦੁਬਾਰਾ ਸਟੇਟ ਦਾ ਡੰਡਾ ਚੜਦਾ, ਤੁਸੀਂ ਮੁੱਕਰਦੇ ਕਿਉਂ ਜੇ ਸਾਡੇ ਨਹੀਂ ਜੇ? ਇਹ ਤੁਹਾਡੀ ਬਦੌਲਤ ਹੀ ਸਾਰਾ ਕੁਝ ਹੋ ਰਿਹਾ। ਜੇ ਤੁਹਾਨੂੰ ਲੱਗਦਾ ਤੁਹਾਡੇ ਮਨ 'ਚ ਭੁਲੇਖਾ ਆ ਵੀ ਸਟੇਟ ਦਾ ਡੰਡਾ ਚਾੜ੍ਹ ਕੇ, ਏਜੰਸੀਆਂ ਵੱਲੋਂ ਸਾਨੂੰ ਬੁਲਾ ਕੇ, ਬਾਰ-ਬਾਰ ਟੌਰਚਰ ਕਰਕੇ ਤੇ ਇਸ ਤਰੀਕੇ ਦੇ ਨਾਲ ਫੇਸਬੁੱਕ ਤੇ ਬਦਨਾਮ ਕਰਕੇ ਤੇ ਗਦਾਰੀ ਦੇ ਠੱਪੇ ਲਾ ਕੇ, ਸਾਨੂੰ ਸਰਟੀਫਿਕੇਟ ਜਾਰੀ ਕਰਕੇ, ਗਵਾਹ ਬਣਾ ਬਣੂ ਕੇ ਝੂਠੇ, ਤੇ ਤੁਸੀਂ ਸਾਨੂੰ ਡਰਾ ਲੋਗੇ, ਧਮਕਾ ਲੋਗੇ। ਆਪਾਂ ਨਾ ਪਹਿਲੇ ਦਿਨ ਡਰੇ ਆ, ਨਾ ਅੱਜ ਡਰੇ ਆ ਤੇ ਨਾ ਕੱਲ੍ਹ ਡਰੇ ਆ। ਭਾਈ ਗੁਰਪ੍ਰੀਤ ਸਿੰਘ ਆਪਣੀ ਹਿੱਕ 'ਚ ਗੋਲੀਆਂ ਖਾ ਕੇ ਮਰਿਆ ਤੇ ਮੌਤ ਵੈਸੇ ਵੀ ਆਉਣੀ ਆ, ਠੀਕ ਹੈ। ਮਰਨੇ ਤੇ ਕਿਆ ਡਰਪਣਾ ਜਬ ਹਾਥ ਸਦੌਰਾ ਲੀਨ। ਤੇ ਗੁਰੂ ਸਾਹਿਬ ਦੇ ਅੰਗ ਸੰਗ ਸਹਾਇਤਾ ਦੇ ਨਾਲ ਚੱਲਦੇ ਆ। ਜਦੋਂ ਉਹਦੀ ਛਤਰ ਛਾਇਆ ਹੇਠ ਹੋ ਜੇ, ਮੌਤ ਤੋਂ ਨਾ ਪਹਿਲਾਂ ਡਰਿਆ ਤੇ ਨਾ ਅੱਜ ਆ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤੇ ਆਤ, ਤੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਆਪਾਂ ਉਸੇ ਪਾਤਸ਼ਾਹੀ ਦਾਅਵੇ ਦੇ ਫਲਸਫੇ ਤੇ ਆ, ਨਾ ਆਪਾਂ ਉਹ ਚੀਜ਼ ਤੋਂ ਇੰਚ ਇੱਧਰ ਇੰਚ ਇੱਧਰ ਹੋਏ ਆ। ਇਹ ਨਹੀਂ ਵੀ ਸਟੇਟ ਦਾ ਡੰਡਾ ਚੜ੍ਹ ਗਿਆ ਤੇ ਆਪਣੇ ਪਾਤਸ਼ਾਹੀ ਦਾਅਵੇ ਨੂੰ ਵੀ ਛੱਡ ਦੇਣਾ। ਜੋ ਸਾਡੀ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੋਟਿਵ ਸੀ, ਬਾਈ ਦੀਪ ਸਿੱਧੂ ਦੀ, ਬਾਈ ਅਵਤਾਰ ਸਿੰਘ ਦੀ ਜੋ ਸੋਚ ਸੀ, ਆਪਾਂ ਅੱਜ ਵੀ ਉਹਦੇ ਤੇ ਅਕੀਦੇ ਤੇ ਖੜੇ ਹੋਏ ਆ। ਆਪਾਂ ਕੋਈ ਵੀ ਸਿਧਾਂਤਕ ਸਮਝੌਤਾ ਨਹੀਂ ਆਪਾਂ ਕਰਾਂਗੇ। ਤੇ ਫੇਸਬੁੱਕ ਵਿਦਵਾਨ ਆਪਣਾ ਜ਼ੋਰ ਲਾ ਲੈਣ, ਸਾਡੀਆਂ ਧੀਆਂ ਭੈਣਾਂ ਨੂੰ ਗੰਦ ਬੋਲ ਦੇਣ, ਫੋਟੋਆਂ ਐਡਿਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਬਦਨਾਮੀ ਜਿੰਨਾ ਤੱਕ ਮਹਾਰਾਜ ਨੇ ਸਿਰ ਦੇ ਉੱਤੇ ਹੱਥ ਵਾ, ਏਦਾਂ ਬਦਨਾਮੀ ਨਹੀਂ ਹੁੰਦੀ ਆ। ਸੋ ਤੁਸੀਂ ਕੀ ਕਰ ਰਿਹਾ, ਪੰਜਾਬ ਦਾ ਮਾਹੌਲ ਕਿੱਦਾਂ ਦਾ ਕਰ ਦਿੱਤਾ ਆ? ਸਾਰੇ ਪਾਸੇ ਹਾਹਾਕਾਰ ਮੱਚੀ ਪਈ ਆ, ਸਾਰੇ ਪਾਸੇ ਦਹਿਸ਼ਤ ਦਾ ਮਾਹੌਲ ਵਾ। ਨੌਜਵਾਨ ਵਰਗਲਾ ਰਹੇ ਆ, ਲਿਸਟਾਂ ਕੱਢ ਰਹੇ ਹੋ, ਕਦੀ ਕਿਸੇ ਨੂੰ ਧਮਕੀਆਂ ਦੇ ਰਹੇ ਹੋ, ਕਦੀ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਆ ਰਹੀਆਂ, ਕਦੀ ਕਿਸੇ ਨੂੰ ਕਾਲਾਂ ਆ ਰਹੀਆਂ। ਆਹ ਕੁਝ ਵਾ ਤੁਹਾਡੀਆਂ ਤੇ ਏਜੰਸੀਆਂ ਫੇਰ ਉਲਟ ਸਾਨੂੰ ਤੰਗ ਕਰ ਰਹੀਆਂ ਵਾ। ਸੋ ਮੈਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪੰਥਕ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਆ ਵੀ ਇਹਦੇ ਤੇ ਸੁਓ ਮੋਟੋ ਲਓ, ਜਲਦੀ ਤੋਂ ਜਲਦੀ ਇਹਦੇ ਤੇ ਉੱਤੇ ਕੋਈ ਇਹੋ ਜਿਹਾ ਫੈਸਲਾ ਗੁਰਮਤਾ ਕਰਕੇ ਤੇ ਇਹਨਾਂ ਫੇਸਬੁੱਕੀ ਜਿਹੜੇ ਵਿਦਵਾਨ ਵਾ, ਜਿਹੜੇ ਬਣੇ ਮਖੌਟਾ ਪਾ ਕੇ, ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਨਹੀਂ ਤੇ ਜਿੱਦਾਂ ਬਾਈ ਗੁਰਪ੍ਰੀਤ ਸਿੰਘ ਹਰੀਨੋ ਮਾਰਿਆ ਗਿਆ, ਭਾਈ ਅਵਤਾਰ ਸਿੰਘ ਖੰਡਾ, ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦਾ ਘਾਣ ਇਹਦਾ ਹੋ ਜਾਣਾ ਵਾ। ਸੋ ਸਮਾਂ ਰਹਿੰਦਿਆਂ ਨੌਜਵਾਨੋ ਸੰਭਲ ਜੋ, ਅਜੇ ਵੀ ਤੁਹਾਡੇ ਕੋਲ ਸਮਾਂ ਵਾ, ਨਾ ਜਜ਼ਬਾਤਾਂ ਦੇ ਵਹਾਅ ਦੇ ਵਿੱਚ ਆ ਕੇ ਸੱਚ ਨੂੰ ਪਛਾਣੋ। ਤੇ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਆ, ਅੱਜ ਵੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦੀ ਪਾਰਟੀ ਦੇ ਨਾਲ ਡਟ ਕੇ ਖੜੇ ਆ, ਉਹਨਾਂ ਦੀ ਪਾਰਟੀ ਵੀ ਦੇ ਫਲਸਫੇ ਤੇ ਚੱਲੇ ਹੋਏ ਆ, ਉਹਨਾਂ ਦੇ ਸਿਧਾਂਤਕ ਦੇ ਉੱਤੇ, ਤੇ ਬਾਈ ਗੁਰਪ੍ਰੀਤ ਸਿੰਘ ਹਰੀਨੋ ਭਾਈ ਅਵਤਾਰ ਸਿੰਘ ਦੇ ਪਰਿਵਾਰ ਦੇ ਨਾਲ ਡਟ ਕੇ ਖੜੇ ਆ ਤੇ ਸਿਧਾਂਤਕ ਤੌਰ ਦੇ ਉੱਤੇ ਖੜੇ ਆ। ਕੋਈ ਗੱਲ ਨਹੀਂ, ਆਪਾਂ ਨੂੰ ਝੱਲਣਾ ਪਿਆ ਹੋਰ ਝੱਲਾਂਗੇ, ਪਰ ਤੁਸੀਂ ਸਾਨੂੰ ਗਦਾਰ ਕਹਿ ਰਹੇ ਹੋ ਤੇ ਏਜੰਸੀਆਂ ਤੇ ਸਾਨੂੰ ਪੁੱਛਗਿੱਛ ਕਰ ਰਹੀਆਂ, ਸਾਡੇ ਘਰ 'ਚ ਰੇਡਾਂ ਹੋ ਰਹੀਆਂ ਵਾ, ਤੇ ਸਾਡੇ ਘਰ 'ਚ ਰੇਡਾਂ ਵੀ ਹੋਣ, ਪੁਲਿਸ ਵੀ ਸਾਨੂੰ ਤੰਗ ਕਰੇ, ਸੀਆਈਏ ਸਟਾਫ ਵੀ ਸਾਨੂੰ ਬੁਲਾਵੇ, ਕਾਊਂਟਰ ਇੰਟੈਲੀਜੈਂਸੀ ਕ੍ਰਾਈਮ ਬ੍ਰਾਂਚ ਵੀ ਬੁਲਾਵੇ, ਤੇ ਗਦਾਰ ਵੀ ਸਾਨੂੰ। ਤੁਹਾਡੇ ਕੋਲ ਕੀ ਇਹੋ ਜਿਹਾ ਅਫਲਾਤੂਨ ਸੌਫਟਵੇਅਰ ਆ ਜਿਹੜਾ ਤੁਸੀਂ 2-4 ਮਿੰਟਾਂ 'ਚ ਬੰਦੇ ਨੂੰ ਗਦਾਰੀ ਦੇ ਠੱਪੇ ਲਾ ਦੋਗੇ? ਬਾਈ ਸੁਖਰਾਜ ਸਿੰਘ ਨਿਆਮੀ ਵਾਲਾ 2.5-3 ਸਾਲ ਤੋਂ ਚੁੱਪ ਸੀ, ਪਰ ਉਸ ਨੂੰ ਵੀ ਮਜਬੂਰ ਕਰ ਦਿੱਤਾ ਗਿਆ। ਹੁਣ ਉਹਦੇ ਸਵਾਲਾਂ ਦੇ ਜਵਾਬ ਦਿਓ। ਤੇ ਇਸ ਤਰੀਕੇ ਦੇ ਨਾਲ ਮੈਂ ਕਹਿੰਦਾ ਜੇ ਆਪਾਂ ਨਹੀਂ ਨਾ ਬੋਲੇ ਤੇ ਉਹ ਅੰਦਰ ਵਾਲੇ ਭਰਾਵਾਂ ਦਾ ਵੀ ਭਲਾ ਵਾ। ਸਾਨੂੰ ਨਾ ਮਜਬੂਰ ਕਰੋ ਬੋਲਣ ਦੇ ਉੱਤੇ, ਕਿਤੇ ਇਦਾਂ ਦਾ ਨਾ ਹੋਵੇ ਜਿਹੜਾ ਚੀਜ਼ ਅਜੇ ਤੱਕ ਪਰਦਾ ਵਾ, ਉਹ ਪਰਦਾ ਜਿਹੜਾ ਜੱਗ ਜ਼ਾਹਰ ਹੋ ਜੇ ਤੇ ਜਿਹੜੇ ਤੁਹਾਨੂੰ ਲੋਕ ਫੁੱਲਾਂ ਦੇ ਹਾਰ ਤੇ ਸਰੋਪੇ ਪਾਉਂਦੇ ਆ, ਉਹ ਬਾਅਦ ਵਿੱਚ ਤੁਹਾਨੂੰ ਛਿੱਤਰ ਮਾਰਨ। ਸੋ ਅਜੇ ਵੀ ਸੰਭਲ।